मेरा नाम अरमान सिंह है। मैं साउथ एशियन चैम्पियनशिप से गोल्ड मेडल जीत के आया हूँ।
श्रीलंका।
श्रीलंका से।
बच्चों को क्या मैसेज देना?
अ, कि गेम्स में रहो, कोई भी गेम्स में रहो। अ, मैं तो कहता हूँ कि कराटे में रहो, क्योंकि डिसिप्लिन और फिटनेस और मेंटली फिजिक मेंटली भी फिट रहते हैं। हाँ, कर रहे हैं।
कौन सी क्लास में पढ़ते हैं?
मैं एट्थ क्लास में पढ़ता हूँ।
आप कितनी प्रैक्टिस करते तो क्या कहना चाह रहे हो?
मैं अ, मतलब जब अ, छुट्टियाँ हुई थी तो तो आठ आठ घंटे की प्रैक्टिस होती है, नहीं तो तीन घंटे की, तीन चार घंटे की।
कितनी टीमें थी?
कितनी टीम्स?
कितनी कंट्रीज आई थी?
अच्छा।
कितनी कंट्री?
छः कंट्री।
छः कंट्री आई थी। अ, एक तो श्रीलंका थी, इंडिया, पाकिस्तान, बांग्लादेश, भूटान, नेपाल।
घर का कैसे सपोर्ट रहता है आपको?
घर का भी बहुत अच्छा सपोर्ट रहता है, सब बहुत अच्छा सपोर्ट करते हैं।
जो आपके कोच थे या सूरज है, उसका सपोर्ट अच्छा मिलता था आपको?
हाँ जी।
बाकी बच्चों को क्या कहना चाह रहे हैं?
बाकी बच्चों को कह रहा हूँ कि कोई भी स्पोर्ट्स में जुड़ो, कोई भी स्पोर्ट्स के साथ जुड़ो, क्योंकि फिज़िकली भी फिट रहना बढ़िया होता है।
ਬਹੁਤ ਹੀ ਪ੍ਰਾਊਡ ਮੂਮੈਂਟ ਹੈ ਜੀ ਅ, ਲੁਧਿਆਣਾ ਕੇ ਲਈ, ਕਿਉਂਕਿ ਲੁਧਿਆਣਾ ਦੇ ਬੱਚੇ ਹੈ ਔਰ ਬਹੁਤ ਇੰਟਰਨੈਸ਼ਨਲ ਪਲੇਟਫਾਰਮ ਤੇ ਫਸਟ ਰੈਂਕ ਔਰ ਮਤਲਬ ਵੱਡੇ ਵੱਡੇ ਮੁਕਾਬਲੇ ਜਿੱਤ ਕੇ ਅੱਜ ਇੱਥੇ ਪਹੁੰਚੇ ਹੈ, ਲੁ- ਲੁਧਿਆਣਾ ਦਾ ਨਾਮ ਰੋਸ਼ਨ ਕੀਤਾ। ਮੈਂ ਇਹਨਾਂ ਨੂੰ, ਇਹਨਾਂ ਦੇ ਕੋਚਿਸ ਨੂੰ, ਸੰਸਥਾ ਨੂੰ ਔਰ ਇਹਨਾਂ ਦੇ ਮਾਪਿਆਂ ਨੂੰ, ਪੇਰੈਂਟਸ ਨੂੰ, ਅਭਿਭਾਵਕਾਂ ਨੂੰ, ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦਾ ਔਰ ਮੈਂ ਲੁਧਿਆਣਾ ਦੇ ਬੱਚਿਆਂ ਨੂੰ ਵੀ ਅਪੀਲ ਕਰਦਾ ਕਿ ਅਪ- ਇੱਕ ਪ੍ਰੇਰਣਾ ਸਰੋਤ ਹੈ ਸਾਡੇ ਲਈ ਔਰ ਤੁਸੀਂ ਇਹਨਾਂ ਤੋਂ ਸ- ਪ੍ਰੇਰਣਾ ਲਓ ਔਰ ਜਿਸ ਵੀ ਬੱਚੇ ਨੂੰ ਕੋਈ ਵੀ ਇੰਟਰਨੈਸ਼ਨਲ ਪਲੇਟਫਾਰਮ ਆਪਣਾ, ਉੱਥੇ ਜਾ ਕੇ ਤੁਸੀਂ ਵਧੀਆ ਪਰਫੋਰਮ ਕਰੋ ਔਰ ਡਿਸਟ੍ਰਿਕਟ, ਜ਼ਿਲ੍ਹਾ ਐਡਮਿਨਿਸਟ੍ਰੇਸ਼ਨ, ਪੰਜਾਬ ਸਰਕਾਰ ਤੁਹਾਡੇ ਨਾਲ।
ਸਰ, ਖੇਡਾਂ ਵਤਨ ਪੰਜਾਬ ਦੀਆਂ ਸਰਕਾਰ ਕਰਵਾਉਂਦੀ ਹੈ ਅ, ਬੱਚਿਆਂ ਨੂੰ ਖਾਸ ਤੌਰ ਤੇ ਜਿਹੜੇ ਖੇਡਾਂ ਵੱਲ ਅ, ਵੱਧ ਤੋਂ ਵੱਧ ਉਤਸ਼ਾਹਿਤ ਕਰਨ ਲਈ। ਸੋ ਲੱਗਦਾ ਹੈ ਕਿ ਇੱਦਾਂ ਦੇ ਪਲੇਟਫਾਰਮ ਜਿਹੜੇ ਆ ਹੋਰ ਹੋਣੇ ਚਾਹੀਦੇ ਤਾਂ ਕਿ ਬੱਚੇ ਜਿਹੜੇ ਇੰਟਰਨੈਸ਼ਨਲ ਲੈਵਲ ਤੇ ਵੀ ਖੇਡ ਸਕਣ।
ਨਹੀਂ, ਬਿਲਕੁਲ, ਅਸੀਂ ਖੇਡਾਂ ਦੀ ਪ੍ਰਮੋਸ਼ਨ ਲਈ ਹੋਰ ਵੀ ਬਹੁਤ ਸਾਰੇ ਯਤਨ ਕਰ ਰਹੇ ਹਾਂ। ਖੇਡਾਂ ਵਤਨ ਪੰਜਾਬ ਦੀਆਂ ਪੰਜਾਬ ਦਾ ਇੱਕ ਫਲੈਗਸ਼ਿਪ ਪ੍ਰੋਗਰਾਮ ਹੈ ਜੋ ਹਰ ਸਕੂਲਾਂ ਦੇ ਬੱਚਿਆਂ ਨੂੰ ਵੱਖ-ਵੱਖ ਕੰਪੀਟੀਸ਼ਨਾਂ ਕਰਾ ਕੇ ਉਹਨਾਂ ਦੇ ਟੈਲੈਂਟ ਨੂੰ ਜਿਹੜਾ ਹੈਗਾ ਇੱਕ ਪਲੇਟਫਾਰਮ ਪ੍ਰੋਵਾਈਡ ਕਰਦਾ ਹੈ। ਇਸ ਦੇ ਨਾਲ ਨਾਲ ਹੀ ਸਾਡਾ ਗੁਰੂ ਨਾਨਕ ਸਟੇਡੀਅਮ ਹੈ, ਹੋਰ ਵੀ ਅਸੀਂ ਇੰਡੋਰ ਸਟੇਡੀਅਮ ਵੀ ਅਸੀਂ ਚਾਲੂ ਕਰਨ ਜਾ ਰਹੇ ਹਾਂ, ਕੋਚਿਸ ਵੀ ਅਸੀਂ ਹਾਇਰ ਕਰ ਰਹੇ ਹਾਂ, ਪਿੰਡਾਂ ਦੇ ਵਿੱਚ ਪਲੇਗਰਾਊਂਡਸ ਬਣਾ ਰਹੇ ਹਾਂ ਹੋਰ, ਮਤਲਬ ਤਾਂ ਕਿ ਬੱਚਿਆਂ ਨੂੰ ਪਲੇਟਫਾਰਮ ਮਿਲੇ ਔਰ ਸੰਸਥਾਵਾਂ ਜਿਹੜੀ ਬੱਚਿਆਂ ਨੂੰ ਸਪੋਰਟ ਕਰਦੀਆਂ, ਉਹਨਾਂ ਨੂੰ ਵੀ ਅਸੀਂ ਇੱਕ ਉਮੀ ਮਤਲਬ ਉਹਨਾਂ ਤੋਂ ਵੀ ਅਸੀਂ ਮਤਲਬ ਆਸ਼ਾ ਕਰਦੇ ਹਾਂ ਔਰ ਉਹਨਾਂ ਨੂੰ ਵੀ ਅਸੀਂ ਅਪੀਲ ਕਰਦੇ ਹਾਂ ਵੀ ਜਿਹੜੀ ਵੀ ਕੋਈ ਸਪੋਰਟ ਦੀ ਲੋੜ ਹੈ, we are always with you ਅਤੇ ਤੁਸੀਂ ਪਲੀਜ਼ ਬੱਚਿਆਂ ਨੂੰ ਸਪੋਰਟ ਕਰੋ ਔਰ ਕੋਈ ਵੀ ਬੱਚਾ ਜਿਹੜਾ ਹੈਗਾ, ਜਿਹਦਾ ਸੁਪਨਾ ਹੈ ਇੰਟਰਨੈਸ਼ਨਲ ਪਲੇਟਫਾਰਮ 'ਤੇ ਜਾਂ ਨੈਸ਼ਨਲ ਦੇ ਵਿੱਚ ਮੈਡਲ ਲਿਆਉਣ ਦਾ, ਉਹ ਵੰਚਿਤ ਨਾ ਰਹੇ।
ਸਰ, ਇਹਨਾਂ ਬੱਚਿਆਂ ਨੇ ਮਾਈਲਸਟੋਨ ਅਚੀਵ ਕਰ ਲਿਆ ਇਸ ਟਾਈਮ, ਗੋਲਡ ਮੈਡਲਿਸਟ। ਪਹਿਲਾਂ ਵੀ ਬਹੁਤ ਵੱਡੇ ਵੱਡੇ ਬ੍ਰੇਕ ਕੀਤੇ ਰਿਕਾਰਡਸ ਨਾ।
ਬਟ ਸਰ, ਹੁਣ ਇਹਨਾਂ ਬੱਚਿਆਂ ਦਾ ਅੱਗੇ ਇਸ ਕੰਪੀਟੀਸ਼ਨ ਨੂੰ ਲੈ ਕੇ ਸਰਕਾਰ ਵੱਲੋਂ ਜਾਂ ਐਜ਼ ਏ ਪ੍ਰਸ਼ਾਸਨ ਕੀ ਹੋ ਸਕਦਾ?
ਨਹੀਂ, ਬਿਲਕੁਲ, ਇਸ ਇਸ ਜਿਹੜੀ ਇਹ ਪ੍ਰਤੀਯੋਗਿਤਾ ਹੈ, ਇਹਦੇ ਹੋਰ ਵੀ ਅੱਗੇ ਕੰਪੀਟੀਸ਼ਨ ਹੁੰਦੇ ਆ। ਵੱਖ ਵੱਖ ਟਾਈਮ ਦੇ ਵਿੱਚ ਅਲੱਗ ਅਲੱਗ ਕੰਪੀਟੀਸ਼ਨ ਅਲੱਗ ਅਲੱਗ ਦੇਸ਼ਾਂ ਦੇ ਵਿੱਚ ਹੁੰਦੇ ਰਹਿੰਦੇ ਆ। ਸੋ ਬੱਚਿਆਂ ਨੂੰ ਕੋਈ ਵੀ ਸਪੋਰਟ ਦੀ ਲੋੜ ਹੈ ਔਰ ਪੰਜਾਬ ਸਰਕਾਰ ਦੀ ਵੀ ਪੋਲਸੀਆਂ ਨੇ, ਬਟ ਹਜੇ ਬੱਚੇ ਛੋਟੇ ਨੇ ਔਰ ਜਿੱਦਾਂ ਵੀ ਬੱਚਿਆਂ ਨੂੰ ਕੋਈ ਵੀ ਕਿਸੇ ਵੀ ਤਰੀਕੇ ਦੀ ਫਾਈਨੈਂਸ਼ੀਅਲ ਜਾਂ ਡਾਈਟ ਦੇ ਵਿੱਚ ਕਿਸੇ ਵੀ ਤਰੀਕੇ ਦੀ ਲੋੜ ਹੈ, we are always with them, ਕੋਈ ਇਸ਼ੂ ਨਹੀਂ।
This one, small one, one has two records.
ਲੱਗਦਾ ਕਿ ਪੰਜਾਬ ਦੇ ਵਿੱਚ ਹੁਨਰ ਬਹੁਤ ਹੈ, ਜਿਹਨੂੰ ਤਰਾਸ਼ਣ ਦੀ ਲੋੜ ਹੈ, ਬਹੁਤ ਜ਼ਿਆਦਾ ਸਕਿੱਲ ਹੈ।
ਅੱਛਾ। Two world records. One is uh,
ਬਿਲਕੁਲ, ਇਹਦੇ ਵਿੱਚ ਕੋਈ ਡਾਊਟ ਨਹੀਂ ਹੈ, ਹੁਨਰ ਬਹੁਤ ਜ਼ਿਆਦਾ ਹੈ ਔਰ ਪੰਜਾਬ ਨੰਬਰ ਵਨ ਰਿਹਾ ਸਪੋਰਟਸ ਦੇ ਵਿੱਚ ਔਰ ਨੰਬਰ ਵਨ ਬਣ ਸਕਦਾ ਹੈ।
स्कूल में सारे डरते होंगे। एक मिनट ये किसका मेडल है?
ਇੱਦਾਂ ਹੀ ਪਲੈਟਫਾਰਮਸ ਜਿਹੜੇ ਹੈਗੇ ਆ ਉਹ ਆ ਰਹੇ ਨੇ ਔਰ ਮੇਰੀ ਬੱਚਿਆਂ ਨੂੰ ਅਪੀਲ ਹੈ, ਤੁਸੀਂ ਵੱਖ ਵੱਧ ਤੋਂ ਵੱਧ in platforms ਦਾ ਔਰ ਸਕੀਮਸ ਦਾ ਔਰ ਐਸੋਸੀਏਸ਼ਨ ਦਾ ਵੱਧ ਤੋਂ ਵੱਧ ਫਾਇਦਾ ਉਠਾਓ।
ये आपका मेडल है? They both are selected for the Asian uh, karate uh, But only these two have been selected from Punjab.
ਮੇਰਾ ਨਾਮ ਤੋਹਿਦ ਅੰਸਾਰੀ ਹੈ ਸਰ। ਵਾਰੀਅਰ ਜਰਨੀ ਤੋਂ, ਜੋ ਸਾਡੀ ਮੁੱਲਾਂਪੁਰ ਦੇ ਵਿੱਚ ਅਕੈਡਮੀ ਹੈ ਜੀ, ਜਿੱਥੋਂ ਇਹ ਬੱਚੇ ਸ਼੍ਰੀਲੰਕਾ ਦੇ ਵਿੱਚ ਸਿਲੈਕਟ ਹੋ ਕੇ ਗਏ ਸੀ।
Proud. ਠੀਕ ਹੈ ਸਰ।
ਪੰਜਾਬ ਦੇ ਸਿਰਫ ਦੋ ਬੱਚੇ ਸੀਗੇ ਜਿਨ੍ਹਾਂ ਨੇ ਇੰਡੀਆ ਦਾ ਅ, ਇੰਡੀਆ ਨੂੰ ਸਾਊਥ ਏਸ਼ੀਅਨ ਗੇਮ ਦੇ ਵਿੱਚ ਰਿਪਰੈਜ਼ੈਂਟ ਕੀਤਾ ਹੈ ਤੇ ਅਰਮਾਨ ਸਿੰਘ ਨੇ ਗੋਲਡ ਮੈਡਲ ਜਿੱਤਿਆ ਜੀ ਉੱਥੇ। ਸਰ, ਡੀਸੀ ਆਫਿਸ ਆਉਣ ਦਾ ਇੱਕ ਹੀ ਮਕਸਦ ਸੀਗਾ ਕਿ ਬੱਚੇ ਜਿਹੜੇ ਸਾਡੇ ਜਿੱਤ ਕੇ ਆਏ ਨੇ, ਉਹਨਾਂ ਨੂੰ ਐਪਰੀਸ਼ੀਏਟ ਮਿਲੇ, ਬ- ਜੇ- ਜੋ ਇੰਨੀ ਮਿਹਨਤ ਕਰ ਰਹੇ ਨੇ ਉਹ, ਉਹਨਾਂ ਨੂੰ ਬਲੇਸਿੰਗਸ ਮਿਲੇ ਤਾਂ ਕਿ ਜਿਹੜੇ ਹੋਰ ਬੱਚੇ ਯੂਥ ਨੇ ਇਨਫਲੂਐਂਸ ਹੋ ਸਕਣ। ਮੇਨ ਮੈਸੇਜ ਇਹ ਸੀਗਾ ਕਿ ਵੀ ਪੰਜਾਬ ਗਵਰਨਰ ਨੂੰ ਇੱਕ ਮੈਸੇਜ ਦੇਣਾ ਸੀਗਾ ਕਿ ਵੀ ਇੰਨੇ ਬੱਚੇ ਇੰਨੀ ਮਿਹਨਤ ਕਰ ਰਹੇ ਨੇ, ਉਹਨਾਂ ਨੂੰ ਕੁਛ ਨਾ ਕੁਛ ਫਾਈਨੈਂਸ਼ੀਅਲੀ ਸਪੋਰਟ ਵੀ ਮਿਲ ਸਕੇ ਤਾਂ ਕਿ ਇਹ ਅੱਗੇ ਹੋਰ ਜਾ ਕੇ ਕੰਪੀਟੀਸ਼ਨ ਦੇ ਵਿੱਚ ਪਾਰਟਿਸਿਪੇਟ ਕਰ ਸਕਣ। ਸਰ, ਇਹਦੇ ਵਿੱਚ ਛੇ ਸਾਊਥ ਏਸ਼ੀਅਨ ਦੇ ਵਿੱਚ ਛੇ ਕੰਟਰੀਜ਼ ਨੇ ਪਾਰਟਿਸਿਪੇਟ ਕੀਤਾ ਸੀਗਾ ਤੇ ਇੰਡੀਆ ਦੇ ਵਿੱਚੋਂ ਨੀਅਰ ਅਬਾਊਟ ਇੱਕ ਸੌ ਪੰਜਾਹ ਪਲੱਸ ਪਾਰਟਿਸਪੈਂਟਸ ਨੇ ਪਾਰਟਿਸਿਪੇਟ ਕੀਤਾ ਸੀ, ਜਿਹਦੇ ਵਿੱਚ ਪੰਜਾਬ ਦੇ ਸਿਰਫ ਦੋ ਬੱਚੇ ਸਿਲੈਕਟ ਹੋ ਕੇ ਗਏ ਸੀ।
ਜਿਹੜੇ ਬੱਚੇ ਨਸ਼ਿਆਂ ਵੱਲ ਨੂੰ ਜਾਂਦੇ ਨੇ, ਉਹਨਾਂ ਨੂੰ ਕੀ ਕਹੋਗੇ?
ਸਰ, ਮੇਰੀ ਤੇ ਇਹੀ ਮੈਸੇਜ ਹੈ ਕਿ ਵੀ ਕਿਸੇ ਵੀ ਕਿਸੇ ਨਾਲ ਗੇਮ ਨਾਲ ਜੁੜੇ ਰਹਿਣ, ਕਿਉਂਕਿ ਜਿਹੜੇ ਬੱਚਾ ਗੇਮ ਨਾਲ ਜੁੜਿਆ ਰਹਿੰਦਾ ਵਾ ਸਰ, ਡਿਸਪਲਿਨ ਦੇ ਵਿੱਚ ਰਹਿੰਦਾ ਆ, ਠੀਕ ਹੈ, ਤੇ ਉਹ ਨਸ਼ਿਆਂ ਤੋਂ ਸਰ ਦੂਰ ਹੀ ਰਹੇਗਾ, ਕਿਉਂਕਿ ਉਹਨਾਂ ਦਾ ਕੰਮ ਹੀ ਹੈ ਕਿ ਵੀ ਇੱਕ ਤਾਂ ਗੇਮ ਨਾਲ ਜੁੜੇ ਰਹੋ ਤੇ ਆਪਣੀ ਸਟੱਡੀ ਤੇ ਫੋਕਸ ਕਰੋ। ਜਿਹੜੇ ਬੱਚੇ ਕਰੀਅਰ ਨਾਲ ਆਪਦਾ ਕੰਮ ਕਰਦੇ ਰਹਿੰਦੇ ਜੀ।